ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਜਾਣਕਾਰੀ, ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਜਿਹੜੀ ਝੋਨੇ ਦੀ ਲਵਾਈ ਬਾਰੇ ਅਤੇ ਝੋਨੇ ਦੀਆਂ ਕਿਸਮਾਂ ਬਾਰੇ। ਖਾਸ ਤੌਰ 'ਤੇ ਝੋਨੇ ਦੀਆਂ ਕਿਸਮਾਂ ਬਾਰੇ ਕਿਸਾਨ ਵੀਰ ਜਿਹੜੀ ਕਲੈਰੀਫਿਕੇਸ਼ਨ ਮੰਗਦੇ ਜਾਂ ਪੁੱਛਦੇ ਆ ਕਿ ਕਿਹੜੀ ਝੋਨੇ ਦੀ ਕਿਸਮ ਅਸੀਂ ਲਾਈਏ, ਤਾਂ ਉਹਦੇ ਬਾਰੇ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅੱਜ 29 ਮਾਰਚ 2025 ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਕ ਬਿਆਨ ਜਿਹੜਾ ਦਿੱਤਾ ਗਿਆ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਝੋਨੇ ਦੀ ਲਵਾਈ ਹੈ ਜਿਹੜੀ ਇਸ ਵਾਰ 1 ਜੂਨ ਤੋਂ ਸਟਾਰਟ ਕੀਤੀ ਜਾਊਗੀ। ਵੱਖ-ਵੱਖ ਜ਼ਿਲ੍ਹਿਆਂ ਨੂੰ 6-6 ਜਾਂ 7-7 ਜ਼ਿਲ੍ਹੇ ਵੰਡ ਕੇ, ਜਿਵੇਂ 3 ਜਾਂ 4 ਉਹ ਜਿਹੜੇ ਜ਼ੋਨ ਬਣਾਏ ਜਾਣਗੇ, ਉਹ ਜੋ ਜਿੰਨੇ ਜ਼ੋਨ ਹੋਣਗੇ ਜਾਂ ਕੋਈ ਕਿਹੜੇ ਕਿਹੜੇ ਜ਼ੋਨ ਨੂੰ ਕਿਹੜੀ ਕਿਹੜੀ ਤਰੀਕ ਦਿੱਤੀ ਜਾਂਦੀ। ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਕਿ 1 ਜੂਨ ਤੋਂ ਲਵਾਈ ਸਟਾਰਟ ਕਰਕੇ ਵੱਖ-ਵੱਖ ਜ਼ੋਨਾਂ ਦੇ ਵਿੱਚ ਜਿਵੇਂ ਅੱਗੇ ਤਰੀਕਾਂ ਦਿੱਤੀਆਂ ਜਾਂਦੀਆਂ, 3 ਜਾਂ 4 ਵਾਰੀਆਂ 'ਚ ਜਿਹੜੀ ਲਾਈਟ ਦੇਣੀ ਸ਼ੁਰੂ ਕੀਤੀ ਜਾਊਗੀ ਵੱਖ-ਵੱਖ ਜ਼ਿਲ੍ਹਿਆਂ 'ਚ। ਅਤੇ ਕਿਸਮਾਂ ਬਾਰੇ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਕਿ PR ਕਿਸਮਾਂ, ਜਿਹਦੇ ਵਿੱਚ ਖਾਸ ਤੌਰ 'ਤੇ ਜਿਵੇਂ ਆਪਾਂ PR 126 ਬਾਰੇ ਗੱਲ ਕਰਦੇ ਹੁੰਦੇ ਹਾਂ, PR 128, PR 129, 30, PR 131 ਹੈ, PR 127 ਹੈ, PR 132 ਜਿਵੇਂ ਨਵੀਂ ਕਿਸਮ ਦਿੱਤੀ ਗਈ, PR 114 ਹੈ, PR 121 ਹੈ, PR 122 ਹੈ, ਜਾਂ ਕੁਝ ਕਿਸਾਨ ਵੀਰ PR 113 ਵੀ ਲਾ ਲੈਂਦੇ ਆ। ਤਾਂ ਇਹ ਕਿਸਮਾਂ ਦੀ ਕਿਸਾਨ ਵੀਰ ਲਵਾਈ ਕਰਨ। ਉਹਨਾਂ ਵੱਲੋਂ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇਹ ਬਿਆਨ ਅੱਜ ਪਹਿਲਾ ਬਿਆਨ ਉਹਨਾਂ ਦਾ ਇਸ ਬਾਬਤ ਜਿਹੜਾ ਹੈ ਝੋਨੇ ਬਾਬਤ ਉਹਨਾਂ ਨੇ ਜਾਰੀ ਕੀਤਾ। ਅਤੇ ਇਹ ਤੋਂ ਬਾਅਦ ਜਿਵੇਂ ਵੀ ਅਪਡੇਟ ਕੋਈ ਵੀ ਸਾਹਮਣੇ ਆਊਗੀ, ਕੋਈ ਵੀ ਅਪਡੇਟ ਜਿਹੜੀ ਹੈਗੀ ਮਹਿਕਮੇ ਵੱਲੋਂ ਜਾਂ ਜਿਹੜੇ ਹੈਗੇ ਆ ਬਿਆਨ, ਜਿਵੇਂ ਕੋਈ ਮਾਨਯੋਗ CM ਸਾਹਿਬ ਵੱਲੋਂ ਕੋਈ ਐਲਾਨ ਕੀਤਾ ਜਾਂਦਾ, ਤਾਂ ਉਹ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਇਹਦੀ ਬਾਬਤ ਤੁਸੀਂ ਆਪਦੇ ਵਿਚਾਰ ਦੱਸ ਸਕਦੇ ਜਾਂ ਤੁਸੀਂ ਇਹ ਕਿਸਮਾਂ ਜ਼ਰੂਰ ਦੱਸਿਆ ਜੇ ਕਿਹੜੀ ਤੁਸੀਂ ਕਿਸਮ ਲਾਉਣ ਜਾ ਰਹੇ ਝੋਨੇ ਦੀ ਜਾਂ ਬਾਸਮਤੀ ਜੇ ਤੁਸੀਂ ਲਾਉਣ ਜਾ ਰਹੇ ਆ, ਉਹਦੇ ਬਾਰੇ ਜ਼ਰੂਰ ਦੱਸਿਆ ਜੇ ਕਿ ਜਿਹੜੀਆਂ ਕਿਸਮਵਾਰ ਨਾ ਹੁਣ ਜਿਵੇਂ ਤੁਸੀਂ PR 100 ਕਿਸਮਾਂ, PR 121 ਹੈ ਜਾਂ PR 122, PR 114 ਜਾਂ PR 126, PR 131, PR 132, ਜਿਹੜੀ ਵੀ ਕਿਸਮ ਲਾਉਂਗੇ ਉਹ ਕਿਸਮ ਦਾ ਜ਼ਰੂਰ ਕਿਰਪਾ ਕਰਕੇ ਥੱਲੇ ਕਮੈਂਟ ਕਰਕੇ ਦੱਸਿਆ ਜੀ। ਮੈਂ ਤੁਹਾਡੇ ਨਾਲ ਜਿਹੜੀ ਨਾਲ ਦੀ ਨਾਲ ਕੋਸ਼ਿਸ਼ ਕਰੂੰਗਾ ਕਿ ਤੁਹਾਡੇ ਨਾਲ ਤੁਹਾਡੇ ਵੱਲੋਂ, ਕਿਉਂਕਿ ਸਮੇਂ-ਸਮੇਂ 'ਤੇ ਫੀਡਬੈਕ ਆਉਂਦਾ ਅਤੇ ਆਪਾਂ ਜਾਣਕਾਰੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ। ਮੇਨ ਕੋਸ਼ਿਸ਼ ਇਹ ਰਹਿੰਦੀ ਕਿ ਆਪਾਂ ਘੱਟ ਖਰਚੇ ਦੇ ਵਿੱਚ, ਸੀਮਿਤ ਖਰਚੇ ਚੰਗਾ ਝਾੜ ਕਿਵੇਂ ਲੈ ਸਕਦੇ ਹਾਂ। ਤਾਂ ਇਹਦੇ ਬਾਰੇ ਜ਼ਰੂਰ ਆਪਦੀ ਜਿਹੜੀ ਰਾਏ ਹੈ ਜਾਂ ਆਪਦਾ ਜਿਹੜਾ ਫੀਡਬੈਕ ਹੈ ਤੁਸੀਂ ਆਪਦਾ ਜ਼ਰੂਰ ਸਾਂਝਾ ਕਰਨ ਦੀ ਕੋਸ਼ਿਸ਼ ਕਰਨੀ ਹੈ।
ਅਤੇ ਵੱਡਾ ਐਲਾਨ ਹੈ ਇਹ, ਕਿਉਂਕਿ 1 ਜੂਨ ਤੋਂ ਜਿਹੜੀ ਹੈਗੀ ਲੁਆਈ ਸ਼ੁਰੂ ਹੋ ਜੂਗੀ। ਹਾਲਾਂਕਿ ਉਦੋਂ ਟੈਂਪਰੇਚਰ ਵੀ ਕਾਫੀ ਉੱਚਾ ਹੁੰਦਾ ਅਤੇ ਬਾਕੀ ਮੀਂਹ ਨੂੰ ਲੈ ਕੇ ਜਿਹੜਾ ਹੈਗਾ ਮੌਨਸੂਨ ਦਾ ਸੀਜ਼ਨ ਕਿਸ ਤਰ੍ਹਾਂ ਰਹੂਗਾ, ਇਹਦੇ ਬਾਰੇ ਵੀ ਜਿਹੜੀ ਅਪਡੇਟ ਕੋਈ ਆਉਂਦੀ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਜੇ ਮੀਂਹ ਜੂਨ ਦੇ ਵਿੱਚ ਚੰਗੇ ਪੈ ਜਾਂਦੇ ਆ ਤਾਂ ਇਸ ਚੀਜ਼ ਦਾ ਆਪਾਂ ਨੂੰ ਬੜਾ ਫਾਇਦਾ ਮਿਲੂਗਾ। ਹੋਰ ਜਾਣਕਾਰੀ ਹੋਈ ਤਾਂ ਜ਼ਰੂਰ ਤੁਹਾਡੇ ਨਾਲ ਅਪਡੇਟ ਕਰਾਂਗੇ। ਬਹੁਤ ਬਹੁਤ ਧੰਨਵਾਦ।